Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Official Maangat ਤੇ। ਹੋਪ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਤੇ waheguru ਜੀ ਦੀ ਮਿਹਰ ਨਾਲ ਚੜ੍ਹਦੀ ਕਲਾ ਚ ਹੋਵੋਗੇ ਜੀ। ਜੇ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਜੀ, ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਜਰੂਰ ਪ੍ਰੈਸ ਕਰਨਾ, ਤਾਂ ਕਿ ਜਦੋਂ ਵੀ ਅਸੀਂ ਕੋਈ ਨਵੀਂ ਵੀਡੀਓ ਅਪਲੋਡ ਕਰੀਏ ਤੇ ਸਾਡੇ ਭੈਣ ਭਰਾਵਾਂ ਕੋਲ ਪਹੁੰਚ ਜਾਇਆ ਕਰੇ ਜੀ। ਅੱਜ ਦੀ ਵੀਡੀਓ ਦੇ ਵਿੱਚ ਜੀ ਆਪਾਂ ਗੱਲ ਕਰਾਂਗੇ CMC hospital ਦੇ ਵਿੱਚ ਇੱਕ ਐਸੀ ਘਟਨਾ ਵਾਪਰੀ ਜਿਸ ਨੂੰ ਸੁਣ ਕੇ, ਦੇਖ ਕੇ ਡਾਕਟਰ ਵੀ ਹੈਰਾਨ ਹੋ ਗਏ ਤੇ ਤੁਸੀਂ ਵੀ ਇਸ ਘਟਨਾ ਨੂੰ ਸੁਣ ਕੇ ਹੈਰਾਨ ਹੋ ਜਾਵੋਗੇ। ਤੇ ਸ਼ੁਰੂ ਕਰਦੇ ਹਾਂ ਜੀ ਵੀਡੀਓ, ਬਿਨਾਂ ਸਕਿਪ ਕੀਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ। ਚਾਹੇ ਮੈਡੀਕਲ ਸਾਇੰਸ ਨੇ ਅੱਜ ਬਹੁਤ ਜ਼ਿਆਦਾ ਤਰੱਕੀ ਕਰ ਲਈ ਹੈ, ਪਰ ਕਈ ਬਿਮਾਰੀਆਂ ਇਹੋ ਜਿਹੀਆਂ ਹਨ ਕਿ ਜਿਨ੍ਹਾਂ ਦਾ ਇਲਾਜ ਹਜੇ ਤੱਕ ਵੀ ਨਹੀਂ ਹੈ ਤੇ ਕਿਸੇ ਥਾਂ ਤੇ ਆ ਕੇ ਡਾਕਟਰ ਵੀ ਹੱਥ ਖੜੇ ਕਰ ਜਾਂਦੇ ਹਨ। ਕੁਝ ਬਿਮਾਰੀਆਂ ਨੇ ਲੱਖਾਂ ਹੀ ਇਨਸਾਨਾਂ ਦੀ ਜਾਨ ਲੈ ਲਈ ਸੀ, ਜਿਵੇਂ ਪਲੇਗ ਤੇ ਕਰੋਨਾ। ਇਹ ਦੋਨਾਂ ਬਿਮਾਰੀਆਂ ਨੇ ਵਿਸ਼ਵ ਦੇ ਸਾਰੇ ਡਾਕਟਰਾਂ ਦੇ ਹੱਥ ਖੜੇ ਕਰਵਾ ਦਿੱਤੇ ਸੀ। ਅਜਿਹੇ ਸਮੇਂ ਵਿੱਚ ਬਸ ਪਰਮਾਤਮਾ ਦਾ ਨਾਮ ਹੀ ਚੇਤੇ ਆਉਂਦਾ ਹੈ। ਇਤਿਹਾਸ ਗਵਾਹ ਹੈ ਕਿ ਜਦੋਂ ਦਿੱਲੀ ਵਿੱਚ ਚੇਚਕ ਦੇ ਰੋਗ ਨੇ ਲੱਖਾਂ ਹੀ ਜਾਨਾਂ ਲੈ ਲਈਆਂ ਸਨ, ਉਸ ਸਮੇਂ ਧੰਨ ਧੰਨ ਸ਼੍ਰੀ ਗੁਰੂ ਹਰਕ੍ਰਿਸ਼ਨ ਸਿੰਘ ਜੀ ਨੇ ਰੱਬ ਦਾ ਰੂਪ ਬਣ ਕੇ ਚੇਚਕ ਨੂੰ ਹਰ ਲਿਆ ਸੀ। ਇਸ ਲਈ ਲੱਖਾਂ ਲੋਕ ਉੱਥੇ ਅੱਜ ਵੀ ਨਤਮਸਤਕ ਹੁੰਦੇ ਹਨ। ਪਰ ਜੀਵਨ ਦੇਣ ਵਾਲੇ ਪਰਮਾਤਮਾ ਨੂੰ ਅਸੀਂ ਭੁੱਲੀ ਬੈਠੇ ਹਾਂ। ਅੱਜ ਕੱਲ੍ਹ ਦੇ ਸਮੇਂ ਵਿੱਚ ਅਸੀਂ ਡਾਕਟਰਾਂ ਨੂੰ ਵੀ ਰੱਬ ਮੰਨ ਲਿਆ ਹੈ, ਪਰ ਇਹਨਾਂ ਡਾਕਟਰਾਂ ਨੂੰ ਬਣਾਉਣ ਵਾਲਾ ਵੀ ਉਹ ਰੱਬ ਹੀ ਹੈ। ਅਜਿਹੀ ਘਟਨਾ ਲੁਧਿਆਣੇ ਦੇ ਇੱਕ CMC ਹਸਪਤਾਲ ਦੇ ਵਿੱਚ ਵਾਪਰੀ, ਜਿਸ ਨੇ ਉੱਥੋਂ ਦੇ ਮੌਜੂਦ ਸਾਰੇ ਡਾਕਟਰਾਂ ਨੂੰ ਸੋਚਾਂ ਵਿੱਚ ਪਾ ਦਿੱਤਾ। ਜਿਸ ਨੂੰ sikhi ਬਾਰੇ ਭੋਰਾ ਵੀ ਜਾਣਕਾਰੀ ਨਹੀਂ ਸੀ, ਉਹ ਵੀ ਜੈਕਾਰੇ ਲਾਉਣ ਲੱਗ ਗਿਆ ਸੀ। ਇਹ ਕਰਿਸ਼ਮਾ ਡਾਕਟਰਾਂ ਦੇ ਸਾਹਮਣੇ ਹੋਇਆ, ਜਿਸ ਨੇ ਮੈਡੀਕਲ ਸਾਇੰਸ ਨੂੰ ਵੀ ਫੇਲ ਕਰ ਦਿੱਤਾ ਸੀ। ਇਹ ਘਟਨਾ ਹੈ ਭਾਈ ਰਣਧੀਰ ਸਿੰਘ ਜੀ ਦੇ ਜੀਵਨ ਦੀ। ਭਾਈ ਰਣਧੀਰ ਸਿੰਘ ਜੀ ਦਾ ਪੂਰੇ ਸਿੱਖ ਜਗਤ ਦੇ ਵਿੱਚ ਪੂਰੇ ਮਾਣ ਸਤਿਕਾਰ ਦੇ ਨਾਲ ਨਾਮ ਲਿਆ ਜਾਂਦਾ ਹੈ। ਰੱਬੀ ਰੰਗ ਵਿੱਚ ਵਸੀ ਇਹ ਪਵਿੱਤਰ ਰੂਹ ਨੇ ਲੱਖਾਂ ਹੀ ਲੋਕਾਂ ਨੂੰ sikhi ਦੇ ਨਾਲ ਜੋੜਿਆ। ਭਾਈ ਰਣਧੀਰ ਸਿੰਘ ਅਜੇ ਛੋਟੇ ਸਨ ਕਿ ਉਹਨਾਂ ਦੇ ਪਿਤਾ ਨੂੰ ਇੱਕ ਭਿਅੰਕਰ ਰੋਗ ਲੱਗ ਗਿਆ। ਆਸ-ਪਾਸ ਤੋਂ ਇਲਾਜ ਤਾਂ ਬਹੁਤ ਕਰਵਾਇਆ, ਪਰ ਕੋਈ ਵੀ ਫਰਕ ਨਾ ਪਿਆ। ਉਸ ਤੋਂ ਬਾਅਦ ਉਹਨਾਂ ਨੇ ਲੁਧਿਆਣੇ ਦੇ CMC ਹਸਪਤਾਲ ਦੇ ਵਿੱਚ ਆਪਣੇ ਪਿਤਾ ਜੀ ਨੂੰ ਦਾਖਲ ਕਰਵਾ ਦਿੱਤਾ। ਰੋਗ ਇਸ ਤਰ੍ਹਾਂ ਦਾ ਸੀ ਕਿ ਉਹਨਾਂ ਦੇ ਪੇਟ ਵਿੱਚ ਪਾਣੀ ਭਰ ਜਾਂਦਾ ਸੀ। ਡਾਕਟਰ ਉਹਨਾਂ ਦੇ ਪੇਟ ਵਿੱਚੋਂ ਹਰ ਰੋਜ਼ ਪਾਣੀ ਕੱਢਦੇ, ਪਰ ਅਗਲੇ ਦਿਨ ਫਿਰ ਪਾਣੀ ਭਰ ਜਾਂਦਾ। ਡਾਕਟਰ ਹਰ ਤਰ੍ਹਾਂ ਦਾ ਇਲਾਜ ਕਰਕੇ ਦੇਖ ਚੁੱਕੇ ਸਨ, ਪਰ ਕੋਈ ਵੀ ਫਰਕ ਨਹੀਂ ਸੀ ਪੈ ਰਿਹਾ।
ਇਹ ਭਿਅੰਕਰ ਰੋਗ ਦਾ ਇਲਾਜ ਕਰਨ ਲਈ ਸਾਊਥ ਏਰੀਆ ਦੇ ਡਾਕਟਰਾਂ ਨੂੰ ਵੀ ਬੁਲਾਇਆ ਗਿਆ, ਪਰ ਜਦੋਂ ਡਾਕਟਰਾਂ ਨੂੰ ਵੀ ਕੁਝ ਸਮਝ ਨਾ ਆਇਆ ਤਾਂ ਉਹਨਾਂ ਨੇ ਪਰਿਵਾਰ ਵਾਲਿਆਂ ਨੂੰ ਬੁਲਾਇਆ ਤੇ ਕਿਹਾ ਕਿ ਅਸੀਂ ਰੋਜ਼ਾਨਾ ਪੇਟ ਵਿੱਚ ਪਾਣੀ ਕੱਢਦੇ ਹਾਂ ਤੇ ਪਾਣੀ ਫਿਰ ਭਰ ਜਾਂਦਾ ਹੈ। ਲਗਾਤਾਰ ਇਸ ਤਰ੍ਹਾਂ ਕਰਨ ਦਾ ਕੋਈ ਫਾਇਦਾ ਨਹੀਂ ਹੈ। ਅਸੀਂ ਆਪਣੇ ਵੱਲੋਂ ਹਰ ਤਰ੍ਹਾਂ ਦੀ ਸੰਭਵ ਕੋਸ਼ਿਸ਼ ਕਰਕੇ ਦੇਖ ਚੁੱਕੇ ਹਾਂ, ਪਰ ਸਾਡੇ ਕੋਲ ਇਹਨਾਂ ਦੀ ਬਿਮਾਰੀ ਦਾ ਕੋਈ ਇਲਾਜ ਨਹੀਂ ਹੈ। ਤੁਸੀਂ ਇਹਨਾਂ ਨੂੰ ਘਰ ਲੈ ਜਾਓ ਤੇ ਇਹਨਾਂ ਦੀ ਸੇਵਾ ਕਰ ਲਓ ਤੇ ਇਸ ਕਮਰੇ ਨੂੰ ਜਿੰਨਾ ਜਲਦੀ ਹੋ ਸਕੇ ਖਾਲੀ ਕਰ ਦੇਵੋ। ਅਕਸਰ ਵੱਡੇ ਹਸਪਤਾਲਾਂ ਵਿੱਚ ਜਦੋਂ ਡਾਕਟਰਾਂ ਤੋਂ ਇਲਾਜ ਵੱਸੋਂ ਬਾਹਰ ਹੋ ਜਾਵੇ ਤਾਂ ਉਹਨਾਂ ਦਾ ਰਵੱਈਆ ਵੀ ਬਦਲ ਜਾਂਦਾ ਹੈ ਤੇ ਕਮਰੇ ਨੂੰ ਖਾਲੀ ਕਰਨ ਲਈ ਕਿਹਾ ਜਾਂਦਾ ਹੈ। ਸੋ ਡਾਕਟਰਸ ਵੱਲੋਂ ਜਵਾਬ ਦੇ ਦਿੱਤਾ ਗਿਆ ਸੀ, ਪਰ ਉਸੇ ਦਿਨ ਰਣਧੀਰ ਸਿੰਘ ਦੇ ਪਿਤਾ ਜੀ ਦੇ ਦੋਸਤ ਹੀਰਾ ਸਿੰਘ ਉਹਨਾਂ ਦਾ ਪਤਾ ਲੈਣ ਆਏ ਸਨ ਤੇ ਭਾਈ ਰਣਧੀਰ ਸਿੰਘ ਜੀ ਨੇ ਹੀਰਾ ਸਿੰਘ ਜੀ ਨੂੰ ਆਪਣੇ ਪਿਤਾ ਜੀ ਦੀ ਸਾਰੀ ਜੋ ਵੀ ਉਹਨਾਂ ਦੀ ਬਿਮਾਰੀ ਹੋਈ ਸੀ ਉਹਨਾਂ ਦੀ ਕੰਡੀਸ਼ਨ ਦੱਸੀ ਕਿ ਡਾਕਟਰਾਂ ਨੇ ਜਵਾਬ ਦੇ ਦਿੱਤਾ ਹੈ। ਪਰ ਹੀਰਾ ਸਿੰਘ ਜੀ ਨੇ ਭਾਈ ਰਣਧੀਰ ਸਿੰਘ ਨੂੰ ਹੌਸਲਾ ਦਿੰਦੇ ਹੋਏ ਕਿਹਾ ਕਿ ਜਦੋਂ ਦੁਨਿਆਵੀ ਡਾਕਟਰ ਜਵਾਬ ਦੇ ਜਾਂਦੇ ਹਨ ਤਾਂ ਇੱਕ ਪਰਮਾਤਮਾ ਹੀ ਹੈ ਜੋ ਕਿ ਮਨੁੱਖ ਦੀ ਬਾਂਹ ਫੜਦਾ ਹੈ ਤੇ ਇਹ ਡਾਕਟਰਾਂ ਨੂੰ ਬਣਾਉਣ ਵਾਲਾ ਵੀ ਉਹ ਪਰਮਾਤਮਾ ਹੀ ਹੈ। ਤੇ ਭਾਈ ਹੀਰਾ ਸਿੰਘ ਜੀ ਨੇ ਰਣਧੀਰ ਸਿੰਘ ਜੀ ਨੂੰ ਆਪਣੇ ਪਿਤਾ ਜੀ ਦਾ ਸਿਰ ਆਪਣੀ ਗੋਦ ਦੇ ਵਿੱਚ ਰੱਖ ਕੇ 5 ਪਾਠ japjisahib ਜੀ ਦੇ ਨਿਰੰਤਰ ਕਰਨ ਨੂੰ ਕਹੇ ਤੇ ਉਹਨਾਂ ਨੇ ਇਹ ਵੀ ਕਿਹਾ ਕਿ ਜਦੋਂ ਇੱਕ ਪਾਠ japjisahib ਜੀ ਦਾ ਸੰਪੂਰਨ ਹੋਵੇਗਾ ਤੇ ਤੁਸੀਂ ਇਹ ਪੰਕਤੀ ਦੁਹਰਾਉਣੀ ਆ, ਸ਼੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੈ ਸਭ ਦੁੱਖ ਜਾਏ। ਤੇ ਇਦਾਂ ਹੀ ਕੀਤਾ ਜੀ ਰਣਧੀਰ ਸਿੰਘ ਜੀ ਨੇ। ਰਣਧੀਰ ਸਿੰਘ ਜੀ ਨੇ 5 ਪਾਠ japjisahib ਜੀ ਦੇ ਸੰਪੂਰਨ ਕੀਤੇ। ਜਦੋਂ ਇੱਕ ਪਾਠ ਸੰਪੂਰਨ ਹੁੰਦਾ ਸੀ ਉਸ ਤੋਂ ਬਾਅਦ ਭਾਈ ਰਣਧੀਰ ਸਿੰਘ ਜੀ ਇਹ ਸ਼ਬਦ ਜ਼ਰੂਰ ਦੁਹਰਾਉਂਦੇ ਸੀ ਕਿ ਸ਼੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੈ ਸਭ ਦੁੱਖ ਜਾਏ। japjisahib ਜੀ ਦੇ 4 ਪਾਠ ਸੰਪੂਰਨ ਕਰਨ ਤੋਂ ਬਾਅਦ ਜਦੋਂ ਪੰਜਵੇਂ ਪਾਠ ਦੀ ਤੁਕ ਆਈ, ਨਾਨਕ ਭਗਤਾ ਸਦਾ ਵਿਗਾਸ ਸੁਣਿਆ ਦੁੱਖ ਪਾਪ ਕਾ ਨਾਸ। ਇਸ ਤੁਕ ਤੋਂ ਬਾਅਦ ਉਹਨਾਂ ਦੀ ਬਿਰਤੀ ਪਰਮਾਤਮਾ ਦੇ ਚਰਨਾਂ 'ਚ ਲੱਗ ਗਈ। ਭਾਈ ਰਣਧੀਰ ਸਿੰਘ ਇਸ ਤੁਕ ਤੋਂ ਅੱਗੇ ਹੀ ਨਹੀਂ ਵਧ ਰਹੇ ਸਨ। ਇਸ ਤੁਕ ਨੂੰ ਹੀ ਵਾਰ-ਵਾਰ ਜਪਦੇ ਰਹੇ। ਅੱਖਾਂ ਬੰਦ ਹੋ ਗਈਆਂ ਤੇ ਜ਼ੁਬਾਨ ਇਸ ਤੁਕ ਤੋਂ ਅੱਗੇ ਹੀ ਨਹੀਂ ਵਧ ਰਹੀ ਸੀ। ਉਹਨਾਂ ਨੂੰ ਕੋਈ ਹੋਸ਼ ਹੀ ਨਹੀਂ ਸੀ ਕਿਉਂਕਿ ਉਹਨਾਂ ਦੀ ਬਿਰਤੀ ਪਰਮਾਤਮਾ ਦੇ ਚਰਨਾਂ ਨਾਲ ਜੁੜ ਚੁੱਕੀ ਸੀ।
ਤਦੇ ਜੀ ਉਸ ਜਿਹੜਾ ਹਸਪਤਾਲ ਦਾ ਰੂਮ ਹੁੰਦਾ ਵਾ ਜਿਹਦੇ ਵਿੱਚ ਉਹਨਾਂ ਦੇ ਫਾਦਰ ਸਾਹਿਬ ਨੂੰ ਰੱਖਿਆ ਹੁੰਦਾ ਤੇ ਰਣਧੀਰ ਸਿੰਘ ਜੀ ਜਿੱਥੇ ਪਾਠ ਕਰ ਰਹੇ ਹੁੰਦੇ ਹਨ, ਉੱਥੇ ਡਾਕਟਰ ਸਾਹਿਬ ਆਉਂਦੇ ਹਨ ਤੇ ਡਾਕਟਰ ਸਾਹਿਬ ਆ ਕੇ ਉੱਥੇ ਇਹ ਕਹਿੰਦੇ ਹਨ ਕਿ ਤੁਸੀਂ ਹਜੇ ਤੱਕ ਕਮਰਾ ਖਾਲੀ ਨਹੀਂ ਕੀਤਾ, ਤੁਹਾਨੂੰ ਕਿਹਾ ਸੀਗਾ ਕਮਰਾ ਖਾਲੀ ਕਰ ਦਿਓ। ਪਰ ਭਾਈ ਰਣਧੀਰ ਸਿੰਘ ਜੀ ਦੀ ਬਿਰਤੀ ਉਸ ਪਰਮਾਤਮਾ ਨਾਲ ਲੱਗੀ ਹੋਈ ਸੀ, ਉਹਨਾਂ ਨੂੰ ਕੁਝ ਵੀ ਨਹੀਂ ਸੁਣਿਆ। ਫਿਰ ਡਾਕਟਰ ਨੇ ਥੋੜਾ ਜ਼ੋਰ ਪਾ ਕੇ ਕਿਹਾ ਤੇ ਭਾਈ ਰਣਧੀਰ ਸਿੰਘ ਜੀ ਦੀ ਜਿਵੇਂ ਇੱਕਦਮ ਬਿਰਤੀ ਪਰਮਾਤਮਾ ਤੋਂ ਉਧਰੋਂ ਟੁੱਟ ਜਾਂਦੀ ਆ ਤੇ ਉਹ ਇੱਕਦਮ ਹੋਸ਼ ਵਿੱਚ ਆਉਂਦੇ ਨੇ ਤੇ ਉਹ ਦੇਖਦੇ ਨੇ ਕਿ ਡਾਕਟਰ ਸਾਹਿਬ ਉਹਨਾਂ ਨਾਲ ਗੱਲ ਕਰ ਰਹੇ ਨੇ, ਉਹਨਾਂ ਨੂੰ ਕਹਿ ਰਹੇ ਨੇ ਕਿ ਤੁਸੀਂ ਹਜੇ ਤੱਕ ਜਿਹੜਾ ਕਮਰਾ ਹੈ ਉਹ ਖਾਲੀ ਕਿਉਂ ਨਹੀਂ ਕੀਤਾ। ਤੇ ਪਰ ਜਦੋਂ ਡਾਕਟਰ ਇਹਦੀ ਗੱਲ ਕਰਦੇ ਕਰਦੇ ਭਾਈ ਰਣਧੀਰ ਸਿੰਘ ਜੀ ਦੇ ਪਿਤਾ ਜੀ ਵੱਲ ਦੇਖਦੇ ਹਨ, ਉਹ ਦੇਖ ਕੇ ਹੈਰਾਨ ਹੋ ਜਾਂਦੇ ਆ। ਉਹ ਕੀ ਦੇਖਦੇ ਹਨ, ਕਿਵੇਂ ਹੈਰਾਨ ਹੋ ਜਾਂਦੇ ਹਨ ਕਿ ਭਾਈ ਰਣਧੀਰ ਸਿੰਘ ਜੀ ਦੇ ਪਿਤਾ ਜੀ ਦੇ ਪੇਟ ਦੇ ਵਿੱਚ ਜਿਹੜਾ ਪਾਣੀ ਸੀ, ਜਿਸ ਕਰਕੇ ਪੇਟ ਬਹੁਤ ਫੁੱਲਿਆ ਹੋਇਆ ਸੀ, ਉਹਨਾਂ ਦਾ ਪੇਟ ਬਿਲਕੁਲ ਹੀ ਨਾਲ ਲੱਗਿਆ ਹੋਇਆ ਸੀ, ਪਾਣੀ ਬਿਲਕੁਲ ਨਹੀਂ ਸੀ ਪੇਟ ਦੇ ਵਿੱਚ। ਤੇ ਡਾਕਟਰ ਵੀ ਬਿਲਕੁਲ ਹੈਰਾਨ ਸੀ, ਆਸ-ਪਾਸ ਦੇ ਜਿਹੜੇ ਡਾਕਟਰ ਸੀਗੇ, ਨਰਸਾਂ ਸੀ, ਉਹ ਵੀ ਹੈਰਾਨ ਹੋ ਗਈਆਂ ਸੀ ਕਿ ਇਹ ਸਭ ਕਿਵੇਂ ਹੋ ਸਕਦਾ ਹੈ। ਤੇ ਭਾਈ ਰਣਧੀਰ ਸਿੰਘ ਜੀ ਨੂੰ ਡਾਕਟਰ ਸਾਹਿਬ ਕਹਿੰਦੇ ਹਨ ਕਿ ਮੇਰੀ ਗੈਰ ਮੌਜੂਦਗੀ ਵਿੱਚ ਇੱਥੇ ਕੋਈ ਹੋਰ ਡਾਕਟਰ ਆਇਆ ਸੀ ਜਿਹਨੇ ਪਾਣੀ ਕੱਢਿਆ? ਪਰ ਭਾਈ ਰਣਧੀਰ ਸਿੰਘ ਜੀ ਕਹਿੰਦੇ ਕਿ ਮੈਨੂੰ ਨਹੀਂ ਪਤਾ, ਕਿ ਮੈਂ ਤਾਂ ਬਸ ਪਾਠ ਕਰ ਰਿਹਾ ਸੀਗਾ, ਮੇਰੀ ਬਿਰਤੀ ਉਸ ਪਰਮਾਤਮਾ ਨਾਲ ਜੁੜੀ ਹੋਈ ਸੀ, ਮੈਨੂੰ ਕੁਝ ਨਹੀਂ ਪਤਾ। ਇਹ ਸਭ ਦੇਖ ਕੇ ਸਾਰਾ ਜੋ ਸਟਾਫ ਸੀਗਾ ਜੀ ਉੱਥੇ ਬਿਲਕੁਲ ਹੈਰਾਨ ਹੋ ਗਿਆ ਸੀ ਕਿ ਇਹ ਸਭ ਵਾਪਰਿਆ ਕਿਵੇਂ। ਸੋ ਭਾਈ ਰਣਧੀਰ ਸਿੰਘ ਜੀ ਦੇ ਪਿਤਾ ਜੀ ਦੇ ਪੇਟ ਦੇ ਵਿੱਚੋਂ ਪਾਣੀ ਬਿਲਕੁਲ ਨਿਕਲ ਚੁੱਕਾ ਸੀ, ਉਹ ਬਿਲਕੁਲ ਸਵਸਥ ਹੋ ਚੁੱਕੇ ਸੀ ਪਹਿਲਾਂ ਦੀ ਤਰ੍ਹਾਂ। ਤੇ ਇਹ ਦੇਖ ਕੇ ਡਾਕਟਰ ਵੀ ਬਹੁਤ ਹੈਰਾਨ ਸੀ ਤੇ ਭਾਈ ਰਣਧੀਰ ਸਿੰਘ ਜੀ ਵੀ ਬਹੁਤ ਹੈਰਾਨ ਸੀ। ਫਿਰ ਜਦੋਂ ਡਾਕਟਰ ਸਾਹਿਬ ਨੇ ਪੁੱਛਿਆ ਕਿ ਇਹ ਸਭ ਕਿਵੇਂ ਹੋਇਆ, ਤੇ ਭਾਈ ਰਣਧੀਰ ਸਿੰਘ ਜੀ ਨੇ ਕਿਹਾ, ਜਿੱਥੇ ਸਾਰੇ ਡਾਕਟਰਾਂ ਦੇ ਇਲਾਜ ਮੁੱਕ ਜਾਂਦੇ ਹਨ, ਉੱਥੇ ਸ੍ਰੀ ਗੁਰੂ ਹਰਕ੍ਰਿਸ਼ਨ ਜੀ ਦੀ ਕਿਰਪਾ ਕੰਮ ਕਰਦੀ ਹੈ, ਜਿਨ੍ਹਾਂ ਨੇ ਇੱਕ ਗੂੰਗੇ ਤੋਂ ਵੀ ਸ਼ਲੋਕਾਂ ਦੀ ਵਿਆਖਿਆ ਕਰਵਾ ਦਿੱਤੀ ਸੀ ਤੇ ਇਸ ਕਮਰੇ ਵਿੱਚ ਵੀ ਉਹਨਾਂ ਦੀ ਕਿਰਪਾ ਵਰਤੀ ਹੈ। ਇਹ ਕਹਿ ਕੇ ਭਾਈ ਰਣਧੀਰ ਸਿੰਘ ਜੀ ਨੇ ਜੈਕਾਰਾ ਲਗਾਇਆ, ਜੋ ਬੋਲੇ ਸੋ ਨਿਹਾਲ, ਤੇ ਡਾਕਟਰ ਦੇ ਮੂੰਹੋਂ ਸਤਿ ਸ਼੍ਰੀ ਅਕਾਲ ਨਿਕਲਿਆ ਜੀ। ਤੇ ਇਹ ਸਾਰੀ ਘਟਨਾ CMC ਹਸਪਤਾਲ ਦੇ ਵਿੱਚ ਵਾਪਰੀ ਹੈ। ਭਾਈ ਰਣਧੀਰ ਸਿੰਘ ਜੀ ਜਿਹੜੇ ਕਿ ਖੁਦ ਰੱਬੀ ਰੂਹ ਹਨ, ਜਿਨ੍ਹਾਂ ਨੇ ਲੱਖਾਂ ਲੋਕਾਂ ਨੂੰ ਉਸ ਪਰਮਾਤਮਾ ਦੇ ਨਾਲ ਜੋੜਿਆ, sikhi ਦੇ ਨਾਲ ਜੋੜਿਆ।
ਤੇ ਇਹ ਬਿਲਕੁਲ ਸੱਚ ਹੈ ਜੀ ਕਿ ਜਿੱਥੇ ਡਾਕਟਰ ਵੀ ਜਵਾਬ ਦੇ ਜਾਂਦੇ ਹਨ, ਉੱਥੇ ਫਿਰ ਪਰਮਾਤਮਾ ਦੇ ਅੱਗੇ ਜਿਹੜੀ ਅਰਦਾਸ ਕੀਤੀ ਹੁੰਦੀ ਹੈ ਜੀ, ਉਹ ਕੰਮ ਆਉਂਦੀ ਹੈ, ਕਿਉਂਕਿ ਡਾਕਟਰਾਂ ਨੂੰ ਵੀ ਬਣਾਉਣ ਵਾਲਾ ਉਹ ਪਰਮਾਤਮਾ ਹੀ ਹੈ। ਪਰਮਾਤਮਾ ਤੋਂ ਉੱਤੇ ਕੁਝ ਵੀ ਨਹੀਂ ਹੈ ਜੀ। ਜੇ ਆਪਾਂ ਸੱਚੀ ਸ਼ਰਧਾ ਰੱਖ ਕੇ ਜਾਪ ਕਰਦੇ ਹਾਂ, ਪਾਠ ਕਰਦੇ ਹਾਂ, ਤੇ ਵੱਡੀ ਤੋਂ ਵੱਡੀ ਬਿਮਾਰੀ ਦੀ ਕੋਈ ਔਕਾਤ ਨਹੀਂ ਕਿ ਉਹ ਕਿਸੇ ਵੀ ਬੰਦੇ ਦਾ ਕੁਝ ਵਿਗਾੜ ਸਕੇ। ਸੋ ਇਹ ਸੀਗੀ ਅੱਜ ਦੀ ਵੀਡੀਓ। ਕਿਵੇਂ ਦੀ ਲੱਗੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ ਤੇ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ ਤੇ ਬੈਲ ਆਈਕਨ ਨੂੰ ਵੀ ਜ਼ਰੂਰ ਪ੍ਰੈਸ ਕਰਨਾ, ਤਾਂ ਕਿ ਜਦੋਂ ਵੀ ਅਸੀਂ ਕੋਈ ਵੀ ਨਵੀਂ ਵੀਡੀਓ ਅਪਲੋਡ ਕਰੀਏ ਤੇ ਮੇਰੇ ਪਿਆਰੇ ਪਿਆਰੇ ਭੈਣ ਭਰਾਵਾਂ ਕੋਲ ਪਹੁੰਚ ਜਾਇਆ ਕਰੇ। ਮਿਲਦੇ ਹਾਂ ਜੀ ਫਿਰ ਨੈਕਸਟ ਵੀਡੀਓ 'ਚ, ਤਦ ਤੱਕ ਦੇ ਲਈ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ। waheguru ਜੀ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖਣ ਜੀ। ਸਤਿ ਸ਼੍ਰੀ ਅਕਾਲ ਜੀ।